ਦੋਸਤੋ, ਹੈਰਾਨ ਕਰਨ ਵਾਲੀ ਗੱਲ ਹੈ ਕਿ ਦਿਲਜੀਤ ਦੋਸਾਂਝ ਨੇ ਅਮਰ ਸਿੰਘ ਚਮਕੀਲਾ ਫਿਲਮ ਲਈ ਕੋਈ ਪੈਸਾ ਚਾਰਜ ਨਹੀਂ ਕੀਤਾ। ਇਹ ਲੋਕਾਂ ਦਾ ਕਹਿਣਾ ਦੋਸਤੋ, ਕਈ ਲੋਕ ਇਹ ਕਹਿ ਰਹੇ ਨੇ ਕਿ ਦਿਲਜੀਤ ਦੋਸਾਂਝ ਨੇ ਇਹ ਫਿਲਮ ਫ੍ਰੀ ਦੇ ਵਿੱਚ ਕਰ ਦਿੱਤੀ ਹੈ ਤੇ ਕੋਈ ਪੈਸਾ ਚਾਰਜ ਨਹੀਂ ਕੀਤਾ, ਤੇ ਉਹਨਾਂ ਨੇ ਕਿਹਾ ਵੀ ਇਮਤਿਆਜ਼ ਅਲੀ ਜੋ ਵੀ ਮੈਨੂੰ ਦੇ ਦੇਣਗੇ ਉਹ ਮੈਂ ਰੱਖ ਲੂੰਗਾ। ਪਰ ਦੋਸਤੋ, ਇਹ ਗੱਲ ਸੱਚੀ ਨਹੀਂ। ਤਾਂ ਦੋਸਤੋ, ਅਮੂਮਨ ਦਿਲਜੀਤ ਦੋਸਾਂਝ ਕਿਸੇ ਵੀ ਫਿਲਮ ਨੂੰ ਕਰਨ ਲਈ ਚਾਰ ਤੋਂ ਲੈ ਕੇ ਪੰਜ ਕਰੋੜ ਰੁਪਈਆ ਚਾਰਜ ਕਰਦੇ ਹਨ। ਤਾਂ ਦੋਸਤੋ, ਅਮਰ ਸਿੰਘ ਚਮਕੀਲਾ ਲਈ ਵੀ ਦਿਲਜੀਤ ਦੋਸਾਂਝ ਨੇ ਪੈਸੇ ਚਾਰਜ ਕੀਤੇ ਨੇ। ਉਹ ਕਿੰਨੇ ਕੀਤੇ ਨੇ, ਇਸ ਵੀਡੀਓ ਦੇ ਵਿੱਚ ਮੈਂ ਦੱਸਣ ਜਾ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਅਮਰ ਸਿੰਘ ਚਮਕੀਲਾ ਫਿਲਮ ਬਾਰਾਂ ਅਪ੍ਰੈਲ ਨੂੰ ਨੈਟਫਲਿਕਸ ਤੇ ਆਉਣ ਵਾਲੀ ਹੈ। ਅੱਜ ਇੱਕ ਦਿਨ ਰਹਿ ਗਿਆ ਸੰਨ ਦੇ ਵਿੱਚ, ਤੇ ਜਾ ਕੇ ਨਾ ਨੈਟਫਲਿਕਸ ਦਾ ਸਬਸਕ੍ਰਿਪਸ਼ਨ ਲੈ ਲਓ ਤੇ ਫਿਲਮ ਨੂੰ ਇੰਜੋਏ ਕਰਿਆ ਜੀ। ਤੋ ਇਮਤਿਆਜ਼ ਅਲੀ ਦੀ ਇਹ ਫਿਲਮ ਆ ਤੇ ਇਮਤਿਆਜ਼ ਅਲੀ ਨੇ ਇਸ ਦੀ ਸਟੋਰੀ ਨੂੰ ਮੋਡੀਫਾਈ ਕੀਤਾ, ਇਸ ਨੂੰ ਬਣਾਇਆ, ਸੱਚਾਈ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਫਿਲਮ ਦੇ ਵਿੱਚ। ਪਰਿਨੀਤੀ ਚੋਪੜਾ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ ਅਮਰ ਸਿੰਘ ਚਮਕੀਲਾ ਦੀ ਵਾਈਫ ਦਾ, ਤੇ ਦੇਖੋ ਫਿਲਮ ਕੀ ਰੰਗ ਲੈ ਕੇ ਆਉਂਦੀ ਹੈ। ਤਾਂ ਦੋਸਤੋ, ਅਮਰ ਸਿੰਘ ਚਮਕੀਲਾ ਲਈ ਦਿਲਜੀਤ ਦੋਸਾਂਝ ਨੇ ਪੰਜ ਕਰੋੜ ਰੁਪਏ ਚਾਰਜ ਕੀਤੇ ਨੇ ਤੇ ਉਹਨਾਂ ਨੇ ਪੰਜ ਕਰੋੜ ਰੁਪਈਆ ਅਮਰ ਸਿੰਘ ਚਮਕੀਲਾ ਭਲਾਂ ਦੀ ਹਿੱਟ ਹੋਵੇ ਭਲਾਂ ਦੀ ਹੋਵੇ ਫਲॉਪ ਉਹਨਾਂ ਦੇ ਖਾਤੇ ਵਿੱਚ ਆ ਜਾਣਾ। ਤੇ ਪਰਿਨੀਤੀ ਚੋਪੜਾ ਨੂੰ ਦੋ ਕਰੋੜ ਰੁਪਈਆ ਦਿੱਤਾ ਗਿਆ ਇਸ ਫਿਲਮ ਦੇ ਵਿੱਚ ਐਕਟਿੰਗ ਕਰਨ ਲਈ। ਤਾਂ ਦੋਸਤੋ, ਮੂਵੀ ਦਾ ਜਿਹੜਾ ਬਜਟ ਆ ਨਾ, ਤਾਂ ਦੋਸਤੋ ਮੂਵੀ ਦਾ ਬਜਟ ਪੈਂਤੀ ਕਰੋੜ ਰੁਪਈਏ ਰੱਖਿਆ ਗਿਆ। ਦੋਸਤੋ, ਪੈਂਤੀ ਕਰੋੜ ਰੁਪਈਏ ਹੈ। ਜੇਕਰ ਆਪਾਂ ਜਿਵੇਂ ਕਿ ਲਾ ਲਓ ਹੁਣ ਇਹ ਪ੍ਰਮੋਸ਼ਨ ਵਾਸਤੇ ਜੋ ਵੀ ਖਰਚ ਕਰਨਗੇ ਉਹ ਅਲੱਗ ਹੋਵੇਗਾ। ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਪੰਦਰਾਂ ਤੋਂ ਸੋਲਾਂ ਕਰੋੜ ਰੁਪਈਆ ਜਿਹੜਾ ਕਿ ਪ੍ਰਮੋਸ਼ਨ ਲਈ ਖਰਚਾ ਜਾਵੇਗਾ, ਜੇਕਰ ਖਰਚਾ ਜਾਵੇ, ਪਰ ਮੈਨੂੰ ਨਹੀਂ ਲੱਗਦਾ। ਪਰ ਪੈਂਤੀ ਕਰੋੜ ਰੁਪਈਆ ਇਹ ਮੂਵੀ ਆਰਾਮ ਨਾਲ ਨੈਟਫਲਿਕਸ ਤੋਂ ਕਮਾ ਸਕਦੀ ਹੈ, ਜੋ ਕਿ ਬਹੁਤ ਵੱਡੀ ਗੱਲ ਹੈ। ਮੈਨੂੰ ਲੱਗਦਾ ਵੀ ਇਹ ਮੂਵੀ ਸੱਠ ਤੋਂ ਸੱਤਰ ਕਰੋੜ ਰੁਪਈਆ ਆਰਾਮ ਨਾਲ ਨੈਟਫਲਿਕਸ ਤੋਂ ਕਮਾ ਲੇਗੀ। ਤੇ ਮੁੰਬਈ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਇਹ ਮੂਵੀ ਦਸ ਨੌਂ ਅਪ੍ਰੈਲ ਤੋਂ ਯਾਨੀ ਕਿ ਚੱਲ ਰਹੀ ਹੈ ਤੇ ਬਾਰਾਂ ਅਪ੍ਰੈਲ ਤੋਂ ਯਾਨੀ ਕਿ ਇਹ ਮੂਵੀ ਨੈਟਫਲਿਕਸ ਤੇ ਆਵੇਗੀ। ਦੋਸਤੋ, ਤੁਹਾਡਾ ਕੀ ਕਹਿਣਾ ਇਸ ਬਾਰੇ ਵੀਡੀਓ ਵਿੱਚ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ।